ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਕਲੈਕਸ਼ਨ ਅਸੀਂ ਤੁਹਾਡੇ ਵਾਸਤੇ ਬਹੁਤ ਪਿਆਰੀ ਜੀ ਲੈ ਕੇ ਆਏ ਜੀ। ਕਾਫੀ ਜ਼ਿਆਦਾ ਡਿਸਕਾਊਂਟਡ ਵੀਡੀਓ ਜਿਹੜੀ ਅੱਜ ਲੈ ਕੇ ਆਏ ਹਾਂ। ਇਹਦੇ ਵਿੱਚ ਅਸੀਂ ਤੁਹਾਨੂੰ Ramtex, ਰੀਵਾ ਤੇ ਅਲੱਗ-ਅਲੱਗ ਜਿਹੇ ਬ੍ਰਾਂਡ ਦਿਖਾਣੇ ਆ। ਬਹੁਤ ਸੋਹਣੇ ਸੂਟ ਨੇ ਜੀ ਸਾਰੇ, ਤੁਸੀਂ ਦੇਖ ਸਕਦੇ ਹੋ ਅੱਜ ਦੀ ਵੀਡੀਓ ਦੇ ਵਿੱਚ ਅਠਾਈ ਸੌ ਤੇ ਲੈ ਕੇ ਪੈਂਤੀ ਸੌ ਪ੍ਰਾਈਸ ਵਾਲੇ ਸੂਟ ਨੇ, ਜਿਹੜੇ ਅਸੀਂ ਤੁਹਾਨੂੰ ਅੱਜ ਇੱਕੋ ਹੀ ਪ੍ਰਾਈਸ 'ਚ ਦੇਣੇ ਨੇ ਜੀ, ਪੱਚੀ ਸੌ ਦੇ ਵਿੱਚ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਪੱਚੀ ਸੌ ਦਾ ਸੂਟ ਆ, ਜਿਹੜਾ ਵੀ ਤੁਹਾਨੂੰ ਪਸੰਦ ਆਏਗਾ। ਬੁਕਿੰਗ ਲਈ ਨੰਬਰ ਹੋਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਸੂਟ ਤੁਸੀਂ ਖੁਦ ਦੇਖ ਲਿਓ ਜੀ, ਬਹੁਤ ਸੋਹਣੀ ਜਿਹੀ ਕਲੈਕਸ਼ਨ ਆ ਜਿਹੜੀ ਅਸੀਂ ਤੁਹਾਨੂੰ ਅੱਜ ਦਿਖਾਣੀ ਆ ਤੇ ਟੋਟਲੀ ਬ੍ਰਾਂਡਡ ਪੀਸ ਰਹਿਣਗੇ ਜੀ। ਪੈਂਤੀ ਸੌ ਵਾਲਾ ਸੂਟ ਆ, ਬਹੁਤ ਘੱਟ ਰੇਟ ਤੇ ਦੇ ਰਹੇ ਆ, ਕ੍ਰਸ਼ ਦੇ ਉੱਪਰ ਹੈ ਜੀ ਤੇ ਸਭ ਤੋਂ ਵੱਡੀ ਗੱਲ ਆ ਬ੍ਰਾਂਡ ਦਾ ਸੂਟ ਰਹੇਗਾ। ਇਹ ਬਿਲਕੁਲ ਸੌਫਟ ਵਾਲੀ ਕ੍ਰਸ਼ ਆ, ਬਿਲਕੁਲ ਸੌਫਟ ਕ੍ਰਸ਼ ਆ ਜੀ। ਇਹਨੂੰ ਤੁਸੀਂ ਦੋਨਾਂ ਮੌਸਮਾਂ 'ਚ ਵੀ ਪਾ ਸਕਦੇ ਹੋ, ਪਾਰਟੀ ਵੀਅਰ ਵੀ ਪਾ ਸਕਦੇ ਹੋ, ਆਫਿਸ ਵੀਅਰ ਵੀ ਪਾ ਸਕਦੇ ਹੋ। ਹੈਂਡ ਵਾਸ਼ ਆ ਬਿਲਕੁਲ, ਠੀਕ ਹੈ। ਐਦਾਂ ਰਹੇਗਾ ਜੀ, ਬਹੁਤ ਪਿਆਰਾ ਜਿਹਾ ਨੈਕ ਦੇ ਉੱਪਰ ਵਰਕ, ਸਟੱਫ ਬਹੁਤ ਜ਼ਿਆਦਾ ਫਾਈਨ ਆ। ਕਲੀ ਸਟਾਈਲ 'ਚ ਇਹਦਾ ਨੀਚੇ ਨੂੰ ਵਰਕ ਜਾਂਦਾ ਤੇ ਬਹੁਤ ਸੋਹਣਾ ਜਿਹਾ ਨੀਚੇ ਬਣਿਆ ਹੋਇਆ ਘੇਰਾ, ਵਰਕ ਹੀ ਬਹੁਤ ਪਿਆਰਾ ਹੈ। ਪ੍ਰੋਪਰ ਸਟੈਂਪ ਦੇ ਨਾਲ Ramtex ਬ੍ਰਾਂਡ ਆ ਜੀ, ਠੀਕ ਹੈ। ਤੇ ਆਲ ਓਵਰ ਪੰਜ ਮੀਟਰ ਸੂਟ ਹੈ ਇਹ। ਪਹਿਲਾਂ ਤਾਂ ਵਰਕ ਹੀ ਬਹੁਤ ਸੋਹਣਾ ਸੂਟ ਦਾ ਤੇ ਉੱਪਰੋਂ ਫਿਰ ਦੁਪੱਟਾ ਦੇਖ ਲਓ ਜੀ, ਇਹ ਹੈਗਾ ਇਹਦਾ ਬਹੁਤ ਪਿਆਰਾ ਜਿਹਾ ਦੁਪੱਟਾ, ਠੀਕ ਹੈ ਜੀ। ਚਨੌਨ ਸ਼ਿਫੋਨ ਦਾ ਦੁਪੱਟਾ ਹੈ, ਬਹੁਤ ਸੋਹਣਾ ਸੂਟ ਆ। ਪੱਚੀ ਸੌ ਪ੍ਰਾਈਸ ਡਿਸਕਾਊਂਟ ਤੇ ਦੇ ਰਹੇ ਆ। ਸੇਮ ਦੇ ਵਿੱਚ ਸੈਕਿੰਡ ਕਲਰ ਆ ਮਹਿੰਦੀ, ਦੋ ਕਲਰ ਨੇ, ਦੋਨੋਂ ਹੀ ਕਲਰ ਸੋਹਣੇ ਆ ਬਹੁਤ, ਠੀਕ ਹੈ। ਅਲੱਗ-ਅਲੱਗ ਜਿਹਾ ਸਟੱਫ ਦੇਣਾ, ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਿਓ ਸਾਰੀ ਨੂੰ। ਇਹਦੇ 'ਚ ਤੁਹਾਨੂੰ ਕਰੇਪ ਵੀ ਆ, ਜਾਰਜੱਟ ਵੀ ਆ, ਹਰੇਕ ਸਟੱਫ ਦੇਣਾ। ਹੁਣ ਇਹ ਸੂਟ ਦੇਖ ਲਓ ਜੀ, ਪਿਓਰ ਤੇ ਰਹੇਗਾ, ਸਾਰਾ ਹੀ ਸਰਵੋਸਕੀ ਵਰਕ ਦੇ ਨਾਲ ਸੂਟ ਹੈ, ਠੀਕ ਹੈ। ਪਿਓਰ ਜਾਰਜੱਟ ਦੀ ਹੈਗੀ ਹੈ ਜੀ ਇਹਦੀ ਸ਼ਰਟ, ਬਿਲਕੁਲ ਪਿਓਰ ਸੌਫਟ ਦੇ ਵਿੱਚ, ਠੀਕ ਹੈ। ਤੇ ਪਿਓਰ ਮਸਲੀਨ ਦੀ ਸਲਵਾਰ ਆ, ਸਾਰਾ ਹੀ ਸੂਟ ਪਿਓਰ ਦੇ ਉੱਪਰ ਆ। ਐਦਾਂ ਬਣਿਆ ਹੋਇਆ ਇਹਦਾ ਘੇਰਾ, ਬਹੁਤ ਪਿਆਰਾ ਜਿਹਾ, ਠੀਕ ਹੈ ਜੀ। ਬੈਕ ਸਾਈਡ ਵੀ ਆ, ਇਹ ਬੈਕ ਸਾਈਡ ਦਾ ਬਾਰਡਰ ਆ ਜਾਏਗਾ ਇੱਥੇ ਆਪਣੀ ਐਵੇਂ, ਇਹ ਬੈਕ ਦਾ ਬਾਰਡਰ ਆ, ਠੀਕ ਹੈ। ਤੇ ਜਿਹੜੀ ਸਲਵਾਰ ਰਹੇਗੀ ਜੋ ਤਿੰਨ ਮੀਟਰ ਦੀ ਰਹੇਗੀ, ਤੁਸੀਂ ਕੁਛ ਮਰਜ਼ੀ ਬਣਵਾ ਸਕਦੇ ਹੋ, ਲੂਜ਼ ਪਲਾਜ਼ੋ ਬਣਾ ਸਕਦੇ ਹੋ, ਉਹ ਤੁਹਾਡੀ ਚੁਆਇਸ ਆ, ਤੁਹਾਨੂੰ ਕੀ ਪਸੰਦ ਆ। ਸਾਰਾ ਹੀ ਹਾਈਲਾਈਟ ਆਰੀ ਵਰਕ ਦੇ ਨਾਲ ਹੈ ਜੀ। ਪਿਓਰ ਦਾ ਸੂਟ ਹੈ ਪੈਂਤੀ ਸੌ ਵਾਲਾ ਤੇ ਇਦਾਂ ਹੀ ਤੁਹਾਨੂੰ ਇਹਦਾ ਦੁਪੱਟਾ ਮਿਲਦਾ ਪਿਓਰ ਜਾਰਜੱਟ ਦੇ ਉੱਪਰ, ਬਿਲਕੁਲ ਸੌਫਟ ਤੇ ਬਹੁਤ ਜ਼ਿਆਦਾ ਡਿਸਕਾਊਂਟ ਵਾਲੇ ਸੂਟ ਨੇ ਤੇ ਡਿਜੀਟਲ ਪ੍ਰਿੰਟਿੰਗ ਦੇ ਨਾਲ ਨੇ ਤੇ ਬ੍ਰਾਂਡਡ ਸੂਟ ਨੇ ਜੀ ਸਾਰੇ।
ਇਹ ਸ਼ੁਰੂਆਤ ਹੀ ਕਰ ਰਹੇ ਹਾਂ ਆਪਾਂ, ਗਰਮੀ ਸਰਦੀ ਸਭ ਕੁਝ ਤੁਹਾਨੂੰ ਅਸੀਂ ਦਿਖਾਉਂਦੇ ਰਹਿੰਦੇ ਹਾਂ ਹਰ ਟਾਈਮ ਹੀ ਹਰੇਕ ਸਟੱਫ। ਤੇ ਸੈਕਿੰਡ ਕਲਰ ਆ ਜੀ ਇਹਦੇ ਵਿੱਚ, ਇਹ ਲਾਈਟ ਪਿਸਤਾ ਜੀ ਇਹਦੀ ਸਲਵਾਰ ਆ ਜਾਏਗੀ, ਠੀਕ ਹੈ। ਦੋ ਕਲਰ ਨੇ ਸੇਮ ਦੇ ਵਿੱਚ। ਅੱਜ ਦੀ ਕਲੈਕਸ਼ਨ ਪਿਓਰ ਤੇ ਹੀ ਰਹੇਗੀ। ਇਹ ਪਿਓਰ ਮਸਲੀਨ ਆ, ਪਿਓਰ ਵਾਲੀ ਮਸਲੀਨ, ਬਿਲਕੁਲ ਸੌਫਟ ਦੇ ਉੱਪਰ। ਇੱਥੇ ਬਣੇਗਾ ਜੀ ਆਪਣਾ ਨੈਕ, ਠੀਕ ਹੈ। ਤੁਸੀਂ ਪਾਨ ਸ਼ੇਪ 'ਚ ਬਣਾ ਸਕਦੇ ਹੋ, ਵੀ ਸ਼ੇਪ 'ਚ ਬਣਾ ਸਕਦੇ ਹੋ, ਬਹੁਤ ਸੋਹਣਾ ਉਹਦੇ ਨੈਕ ਬਣ ਜਾਏਗਾ ਆਪਣਾ। ਤੇ ਤੁਸੀਂ ਇਹਨੂੰ ਫੁੱਲ ਵੈਨ ਵੀ ਬਣਾ ਸਕਦੇ ਹੋ, ਤੁਹਾਡੀ ਚੋਇਸ ਆ। ਪ੍ਰਿੰਟਿੰਗ ਬਹੁਤ ਪਿਆਰੀ ਆ ਤੇ ਨੀਚੇ ਪੈਚ ਦਿੱਤਾ ਹੋਇਆ ਜੀ ਬਹੁਤ ਸੋਹਣਾ ਜਿਹਾ ਘੇਰੇ ਦੇ। ਪਿਓਰ ਮਸਲੀਨ ਦੀ ਹੀ ਸਲਵਾਰ ਆ ਤੇ ਇਹਦਾ ਚਨੌਨ ਸ਼ਫੋਨ ਦਾ ਦੁਪੱਟਾ ਰਹੇਗਾ ਜੀ। ਇੱਦਾਂ ਰਹੇਗਾ ਇਹਦਾ ਚਨੌਨ ਸ਼ਫੋਨ ਦਾ ਬਹੁਤ ਸੋਹਣਾ ਜਿਹਾ ਦੁਪੱਟਾ। ਓਕੇ, ਤੇ ਇਹਦੇ ਵਿੱਚ ਕਲਰ, ਇਹ ਸੈਕਿੰਡ ਕਲਰ ਆ। ਪ੍ਰਾਈਸ ਹੈਗਾ ਜੀ ਪੱਚੀ ਸੌ ਅੱਜ ਦੀ ਵੀਡੀਓ ਦਾ। ਇਹਦਾ ਥਰਡ ਕਲਰ ਆ। ਤਿੰਨੋਂ ਹੀ ਕਲਰ ਬਹੁਤ ਸੋਹਣੇ ਆ ਤੇ ਬਾਕੀ ਕਮੈਂਟ ਕਰਕੇ ਤੁਸੀਂ ਦੱਸ ਦਿਓ। Ramtex ਬ੍ਰਾਂਡ ਦਾ ਸੂਟ ਆ ਜੀ, ਸਟੱਫ ਇੱਕ ਨੰਬਰ ਆ, ਪਿਓਰ ਮੁਡਾਲ, ਪਿਓਰ ਮੁਡਾਲ ਤੇ ਆ, ਲੁੱਕ ਲਾਈਕ ਕਰੇਪ ਆ ਜਾਏਗਾ ਬਿਲਕੁਲ ਇਹ ਵੀ ਤੁਸੀਂ ਜਿੱਦਾਂ ਕਰੇਪ ਦਾ ਸੂਟ ਪਾਇਆ ਹੋਇਆ। Ramtex ਬ੍ਰਾਂਡ ਦਾ ਸੂਟ ਆ ਜੀ, ਤਿੰਨ ਹਜ਼ਾਰ ਪ੍ਰਾਈਸ ਵਾਲਾ ਸੂਟ ਆ। ਸਭ ਤੋਂ ਵੱਡੀ ਗੱਲ ਆ, ਸਵਾ ਤਿੰਨ ਮੀਟਰ ਦੀ ਸ਼ਰਟ ਆ, ਅਲੱਗ ਤੋਂ ਬਾਜੂ ਦਿੱਤੀਆਂ ਹੋਈਆਂ ਤੇ ਤਿੰਨ ਮੀਟਰ ਦੀ ਸਲਵਾਰ ਆ। ਇਹ ਖੁੱਲੇ ਡੁੱਲੇ ਸੂਟ ਬਣਦੇ ਨੇ ਜੀ ਜਿਨ੍ਹਾਂ ਦੇ ਘੇਰੇ ਵੱਡੇ ਨੇ ਤੇ ਪਿਓਰ ਮਸਲੀਨ ਦਾ ਇਹਦੇ ਨਾਲ ਦੁਪੱਟਾ ਆ ਜਾਏਗਾ। ਸਾਰੇ ਹੀ ਦੁਪੱਟਾ ਇੱਦਾਂ ਵਿੱਚੋਂ ਹਲਕੇ ਜਿਹੇ ਪ੍ਰਿੰਟ ਦੇ ਨਾਲ, ਫੋਰ ਸਾਈਡ ਬਾਰਡਰ। ਕਲਰ ਦੋ, ਸੈਕਿੰਡ ਕਲਰ ਵਾਈਨ, ਠੀਕ ਹੈ ਜੀ। ਨੈਕਸਟ ਦਿਖਾਉਂਦੇ ਹਾਂ ਬਰੋਕੇਟ ਦੇ ਉੱਪਰ ਸੂਟ। ਇਹ ਸੂਟ ਅਸੀਂ ਬਹੁਤ ਵਾਰੀ ਵੀਡੀਓ 'ਚ ਲੈ ਕੇ ਆਏ ਹਾਂ, ਬਹੁਤ ਜ਼ਿਆਦਾ ਪਸੰਦ ਕਰਦੇ ਹਾਂ ਇਹ ਸੂਟ ਨੂੰ ਵੀ, ਕਿਉਂਕਿ ਨਾਈਟ ਵਗੈਰਾ ਦੇ ਫੰਕਸ਼ਨ ਤੇ ਪਾਏ ਵੀ ਬਹੁਤ ਸੋਹਣੇ ਲੱਗਦੇ ਇਦਾਂ ਦੇ। ਇਹ ਹੈਗਾ ਜੀ ਫਰੰਟ ਦਾ ਬਹੁਤ ਸੋਹਣਾ ਜਿਹਾ ਡਿਜ਼ਾਈਨ ਮਲਟੀ ਜਿਹੇ ਸ਼ੇਡ ਦੇ ਵਿੱਚ, ਠੀਕ ਹੈ। ਤੇ ਇਹ ਨੀਚੇ ਆ ਗਿਆ ਇਹਦਾ ਚਨੌਨ ਸ਼ਿਫੋਨ ਦਾ ਦੁਪੱਟਾ। ਇਹ ਸਾਰਾ ਹੀ ਪੇਂਟਿਡ ਆ ਜੀ, ਹੈਂਡ ਪੇਂਟ ਦੁਪੱਟਾ ਤੇ ਬਲੌਕ ਦੇ ਨਾਲ ਇਹਨੂੰ ਹਾਈਲਾਈਟ ਕੀਤਾ ਹੋਇਆ। ਇਹ ਦੁਪੱਟਾ ਜੀ ਚਨੌਨ ਸ਼ਿਫੋਨ ਦਾ, ਠੀਕ ਹੈ। ਤੇ ਇਹ ਆ ਗਈ ਜੀ ਇਹਦੀ ਪਿਓਰ ਦੀ ਸਲਵਾਰ ਕਰੇਪ ਦੀ। ਆਲ ਓਵਰ ਸ਼ਰਟ ਮਿਲੇਗੀ ਜੀ ਤੁਹਾਨੂੰ ਇਹ ਢਾਈ ਮੀਟਰ ਦੀ, ਫਰੰਟ ਬੈਕ ਸਾਰਾ ਹੀ ਇਹ ਆਲ ਓਵਰ ਸ਼ਰਟ ਆ, ਕਰੇਪ ਦੀ ਸਲਵਾਰ ਆ ਤੇ ਚਨੌਨ ਸ਼ਿਫੋਨ ਦਾ ਜਿਹੜਾ ਦੁਪੱਟਾ ਦੁਪੱਟਾ ਜੀ ਉਹੀ ਇਕੱਲਾ ਪਿਓਰ ਦਾ, ਚੌਦਾਂ ਸੌ ਵਾਲਾ ਦੁਪੱਟਾ ਇਹ।
ਕਮਲ ਵਾਲਾ, ਠੀਕ ਹੈ, ਪਿਓਰ ਚਨੌਨ ਦੇ ਉੱਪਰ ਇਹ ਹੈਗਾ। ਬਹੁਤ ਪਿਆਰਾ ਜਿਹਾ ਸੂਟ। ਇਹਨੂੰ ਆਪਾਂ ਹੁਣੀ ਤੈਅ ਕਰ ਦਿੰਦੇ ਆ, ਕਿਉਂਕਿ ਫਿਰ ਜੇ ਖੁੱਲ੍ਹ ਗਿਆ ਤਾਂ ਕਾਫੀ ਖੁੱਲ੍ਹ ਹੀ ਗਿਆ ਜੀ। ਚਲੋ ਇਹਨੂੰ ਦੋ ਜਣੇ ਰਲ ਕੇ ਤੈਅ ਲਾਣਗੇ। ਇਹ 'ਚ ਸੈਕਿੰਡ ਕਲਰ ਆ, ਇਹ ਕਰੇਪ ਤੇ ਆ ਜਾਂਦਾ ਸੂਟ। ਜਿਹੜਾ ਸ਼ਰਟ ਦਾ ਵੇਸ ਆ ਨਾ, ਉਹ ਵੀ ਕਰੇਪ ਤੇ ਆ, ਪਿਓਰ ਬਰੋਕੇਟ ਆ ਜੀ। ਇਹਦੇ ਨਾਲ ਤੁਹਾਨੂੰ ਪਿਓਰ ਸ਼ਫੋਨ ਦਾ ਦੁਪੱਟਾ ਮਿਲ ਜਾਏਗਾ। ਪਿਓਰ ਕਰੇਪ ਦੀ ਇਹ ਸਲਵਾਰ ਆ ਤੇ ਜਿਹੜਾ ਦੁਪੱਟਾ ਤੁਹਾਨੂੰ ਉਹਦਾ ਪ੍ਰਿੰਟ ਦਿਖਾ ਦਿੰਦੇ ਆ। ਇਹ ਦੁਪੱਟਾ ਹੈ, ਦੁਪੱਟਾ ਵੀ ਪਿਓਰ ਤੇ ਸਾਰਾ ਹੀ, ਠੀਕ ਹੈ। ਠੀਕ ਹੈ ਜੀ, ਦੋ ਕਲਰ ਨੇ, ਇੱਕ ਤੋਂ ਇੱਕ ਨੇ। ਪਿਓਰ ਬਰੋਕੇਟ Ramtex ਬ੍ਰਾਂਡ ਆ ਜੀ। ਬਹੁਤ ਸੋਹਣੀ ਇਹ ਸਿਲਕ ਦੀ ਸ਼ਰਟ ਆ ਇਸ ਦੀ ਤੇ ਸਿਲਕ ਦੀ ਹੀ ਸਲਵਾਰ ਆ। ਸਿਲਕ ਤੇ ਹੈ ਜੀ ਇਹ ਵਾਲਾ ਸੂਟ। ਸੈਲਫ ਸਿਲਕ ਇਹਦੀ ਪ੍ਰਿੰਟਿੰਗ ਆ ਸ਼ਰਟ ਦੀ, ਸਿਲਕ ਦੇ ਉੱਪਰ ਸੈਲਫ ਪ੍ਰਿੰਟ ਆ ਤੇ ਉੱਪਰ ਪੈਚ ਵਰਕ ਹੈ ਜੀ ਸਾਰਾ ਹੀ, ਠੀਕ ਹੈ। ਦੇਖੋ ਬੈਕ ਸਾਈਡ ਤੋਂ ਇਹ ਸਿਲਕ ਤੇ ਆ ਸੂਟ। ਸਿਲਕ ਦੀ ਸਲਵਾਰ ਰਹੇਗੀ ਇਸ ਦੀ ਪਲੇਨ ਤੇ ਚਨੌਨ ਸ਼ਿਫੋਨ ਦਾ ਦੁਪੱਟਾ, ਉਹ ਵੀ ਤੁਹਾਨੂੰ ਵਰਕ ਵਾਲਾ ਮਿਲੇਗਾ ਜੀ, ਕੁਛ ਏਦਾਂ, ਠੀਕ ਹੈ। ਇਹਦੇ ਵਿੱਚ ਇਹ ਸੈਕਿੰਡ ਕਲਰ ਆ। ਪੱਚੀ ਸੌ ਦੇ ਵਿੱਚ ਅੱਜ ਅਸੀਂ ਤੁਹਾਨੂੰ ਬਹੁਤ ਸੋਹਣੇ ਜਿਹੇ ਸੂਟ ਦੇ ਰਹੇ ਹਾਂ। ਇਹ ਸੂਟ ਜਦੋਂ ਤੁਹਾਡੇ ਕੋਲ ਜਾਣਗੇ ਜੀ, ਹੁਣ ਵੀਡੀਓ 'ਚ ਪਤਾ ਨਹੀਂ ਤੁਹਾਨੂੰ ਦੇਖਣ ਨੂੰ ਲੁੱਕ ਕਿੱਦਾਂ ਲੱਗਦੀ ਆ, ਬਟ ਜਦੋਂ ਤੁਹਾਡੇ ਕੋਲ ਜਾਣਗੇ ਜੀ, ਤੁਹਾਡਾ ਫੀਡਬੈਕ ਹਮੇਸ਼ਾ ਹੀ ਜਿਵੇਂ ਅੱਗੇ ਆਉਂਦਾ ਵੀ ਬਹੁਤ ਸੋਹਣਾ ਸੂਟ ਹੈ ਜੀ, ਸਾਨੂੰ ਸੂਟ ਮਿਲ ਗਿਆ, ਤਾਂ ਉਹੀ ਫੀਡਬੈਕ ਹੋਏਗਾ, ਕਿਉਂਕਿ ਸਟੱਫ ਬਹੁਤ ਪਿਆਰਾ ਜੀ। ਕਰੇਪ ਦਾ ਸੂਟ ਹੈ ਜੀ ਇਹ ਵਾਲਾ। ਕਰੇਪ ਦੀ ਸ਼ਰਟ ਆ ਪ੍ਰਿੰਟਡ ਤੇ ਘੇਰੇ ਤੇ ਵਰਕ ਹੈ ਤੇ ਕਰੇਪ ਦੀ ਹੀ ਸਲਵਾਰ ਆ ਤਿੰਨ ਮੀਟਰ ਦੀ। ਇਹ ਵੀ Ramtex ਬ੍ਰਾਂਡ ਹੈ ਜੀ। ਚਨੌਨ ਸ਼ਿਫੋਨ ਦਾ ਦੁਪੱਟਾ, ਦੋਨੋਂ ਸਾਈਡ ਪੱਲਿਆਂ ਤੇ ਵਰਕ ਮਿਲੇਗਾ, ਟਾਈ ਐਂਡ ਡਾਈ ਚ ਦੁਪੱਟਾ ਰਹੇਗਾ ਚਨੌਨ ਸ਼ਿਫੋਨ ਦਾ। ਸੈਕਿੰਡ ਕਲਰ ਇਹਦੇ ਵਿੱਚ ਇਹ ਰਹੇਗਾ ਜੀ। ਦੁਪੱਟੇ ਦਾ ਬੇਸ ਕਲਰ ਸੇਮ ਰਹੇਗਾ, ਸਲਵਾਰ ਦਾ ਕਲਰ ਸੇਮ ਰਹੇਗਾ। ਨੈਕਸਟ ਪਿਓਰ ਕਰੇਪ ਹੈ ਜੀ ਤੇ ਨੈਕ ਦੇ ਉੱਪਰ ਇਹ ਬਹੁਤ ਸੋਹਣਾ ਪੈਚ ਬਣਿਆ ਹੋਇਆ। ਇੱਥੇ ਆਪਣਾ ਨੈਕ ਬਣ ਜਾਏਗਾ। ਦੇਖੋ ਪੈਚਿੰਗ ਕਿੰਨੀ ਸੋਹਣੀ ਆ, ਬਿਲਕੁਲ ਬਰੀਕ ਜਿਹਾ ਪ੍ਰਿੰਟ ਆ ਤੇ ਘੇਰਾ ਬਹੁਤ ਸੋਹਣਾ ਬਣਿਆ ਹੋਇਆ ਸੂਟ ਦਾ। ਬਹੁਤ ਪਿਆਰਾ ਪੀਸ ਆ ਜੀ। ਪਲੇਨ ਸਲਵਾਰ ਆ ਤਿੰਨ ਮੀਟਰ ਦੀ, ਠੀਕ ਹੈ, ਤੇ ਨਾਲ ਤੁਹਾਨੂੰ ਚਨੌਨ ਸ਼ਿਫੋਨ ਦਾ ਇਹ ਦੁਪੱਟਾ ਮਿਲ ਜਾਏਗਾ। ਬਹੁਤ ਹੀ ਜ਼ਿਆਦਾ ਡਿਸਕਾਊਂਟ ਤੇ ਸੂਟ ਨੇ ਜੀ, ਪਿਓਰ ਵਾਲੇ ਦੁਪੱਟੇ ਵਾਲੇ ਸੂਟ ਨੇ ਸਾਰੇ। ਤੇ ਇਹਦੇ ਵਿੱਚ ਤੁਹਾਨੂੰ ਬਲੈਕ ਕਲਰ ਮਿਲ ਜਾਏਗਾ ਤੇ ਇੱਕ ਇਹ ਨਿਓਨ ਸ਼ੇਡ ਮਿਲ ਜਾਏਗਾ। ਕਲਰ ਬਹੁਤ ਸੋਹਣੇ ਆ, ਠੀਕ ਹੈ। ਤਿੰਨ ਕਲਰ ਨੇ ਜੀ ਤੇ ਤਿੰਨੋਂ ਹੀ ਕਲਰ ਪੱਚੀ ਸੌ ਪ੍ਰਾਈਸ ਦੇ ਨਾਲ ਸੂਟ ਆ ਇੱਕ, ਤੇ ਸ਼ਿਪਿੰਗ ਚਾਰਜੇਸ ਅਲੱਗ ਤੋਂ ਨੇ ਜੀ। ਨੈਕਸਟ ਸੂਟ ਦਿੰਦੇ ਆ ਜੀ ਤੁਹਾਨੂੰ। ਇਹ ਮੁਡਾਲ ਦਾ ਸੂਟ ਆ, ਵਿੱਚ ਇਹਦੇ ਬਰੋਕੇਟ ਦਾ ਫਲਾਰ ਹੈ ਜੀ। ਇਹ ਬਹੁਤ ਸੋਹਣਾ ਗਰਲਿਸ਼ ਲੁੱਕ ਦਾ ਸੂਟ ਆ ਤੇ ਘੇਰੇ ਦੇ ਵਰਕ ਹੈ। ਐਕਸਟਰਾ ਪੱਟੀਆਂ ਦਿੱਤੀਆਂ ਹੋਈਆਂ ਨੇ ਜੀ, ਤੁਸੀਂ ਇਹਨੂੰ ਬਾਂਹ ਤੇ, ਨੈਕ ਤੇ ਕਿਤੇ ਵੀ ਐਡਜਸਟਮੈਂਟ ਕਰ ਸਕਦੇ ਹੋ ਤੇ ਐਕਸਟਰਾ ਬਾਰਡਰ ਦਿੱਤਾ ਹੋਇਆ, ਤੁਸੀਂ ਇਹਨੂੰ ਬਾਜੂ ਤੇ ਜਾਂ ਫਿਰ ਬੈਕ ਘੇਰੇ ਤੇ ਵੀ ਐਡਜਸਟ ਕਰ ਸਕਦੇ ਹੋ। ਇਹਦੇ ਨਾਲ ਹੀ ਸਲਵਾਰ ਆ ਜਾਏਗੀ ਮਸਲੀਨ ਦੀ ਤੇ ਚਨਾ ਇਹ ਸੌਰੀ ਮਸਲੀਨ ਦਾ ਹੀ ਦੁਪੱਟਾ ਆ ਜਾਏਗਾ ਇਹਦੇ ਨਾਲ, ਠੀਕ ਹੈ। ਇਹਦੇ ਵਿੱਚ ਸੇਮ ਦੇ ਵਿੱਚ ਦੋ ਕਲਰ ਆ, ਸੌਰੀ ਦੋ ਸੂਟ ਨੇ ਸੇਮ ਦੇ ਵਿੱਚ, ਸੇਮ ਹੀ ਆ ਸਾਰੀ ਡਿਜ਼ਾਈਨਿੰਗ, ਪ੍ਰਿੰਟਿੰਗ ਦਾ ਫਰਕ ਹੋਏਗਾ ਹਲਕਾ ਫੁਲਕਾ ਬਸ। ਇਹ ਸਿੰਗਲ ਸਿੰਗਲ ਸੂਟ ਨੇ ਜਿਹੜੇ ਅਸੀਂ ਡਿਸਕਾਊਂਟ ਤੇ ਕੱਢੇ ਆ ਜੀ। Ramtex ਬ੍ਰਾਂਡ ਆ ਤੇ ਪਿਓਰ ਕਾਟਨ ਆ। ਇਹ ਜਿਨ੍ਹਾਂ ਨੂੰ ਹੁਣ ਕਾਟਨ ਦੇ ਸੂਟਾਂ ਦੀ ਜ਼ਰੂਰਤ ਆ, ਉਹ ਪਹਿਲਾਂ ਹੀ ਡਿਸਕਾਊਂਟ ਤੇ ਲੈ ਸਕਦੇ ਹੋ। ਪੱਚੀ ਸੌ ਪ੍ਰਾਈਸ ਦੇ ਵਿੱਚ ਦੇ ਰਹੇ ਹਾਂ ਜੀ ਆਹ ਵਾਲਾ ਸੂਟ ਅਸੀਂ ਤੁਹਾਨੂੰ। ਘੇਰਾ ਵਰਕ ਹੈ, ਠੀਕ ਹੈ। ਇਹ ਸੂਟ ਦਾ ਪ੍ਰਾਈਸ ਅਠਾਈ ਸੌ ਤੇ ਤਿੰਨ ਹਜ਼ਾਰ ਦੇ ਵਿੱਚ ਸੀਗਾ, ਪਹਿਲਾਂ ਤਿੰਨ ਹਜ਼ਾਰ ਦਾ ਸੀਗਾ, ਫਿਰ ਅਠਾਈ ਸੌ ਦਾ, ਹੁਣ ਅਸੀਂ ਤੁਹਾਨੂੰ ਪੱਚੀ ਸੌ ਦਾ ਦੇ ਰਹੇ ਹਾਂ। ਸਲਵਾਰ ਦੇ ਪੌਂਚੇ ਤੇ ਵਰਕ ਆ, ਵਿਦਆਊਟ ਲਾਈਨਿੰਗ ਸੂਟ ਬਣੇਗਾ, ਚਨੌਨ ਸ਼ਿਫੋਨ ਦਾ ਦੁਪੱਟਾ ਐਦਾਂ, ਦੁਪੱਟਾ ਵੀ ਡਿਜ਼ਾਈਨਰ ਮਿਲ ਰਿਹਾ ਤੁਹਾਨੂੰ। ਇਹ ਸਿੰਗਲ ਸਿੰਗਲ ਸੂਟ ਕਰਕੇ ਅਸੀਂ ਦੇ ਰਹੇ ਹਾਂ ਤੁਹਾਨੂੰ। ਤੇ ਨੈਕਸਟ ਦੇ ਰਹੇ ਹਾਂ ਜੀ ਪੈਚ ਵਰਕ ਦੇ ਵਿੱਚ, ਇਹ ਵੀ ਪਿਓਰ ਕਾਟਨ। ਅੱਜ ਦੀ ਵੀਡੀਓ 'ਚ ਹਰੇਕ ਕਲੈਕਸ਼ਨ ਦੇ ਰਹੇ ਹਾਂ ਅਸੀਂ ਤੁਹਾਨੂੰ, ਹਰੇਕ ਮਟੀਰੀਅਲ ਕਰੇਪ ਦਾ ਦੇ ਰਹੇ ਹਾਂ ਜੀ। ਇਹ ਦੇਖੋ ਸੂਟ ਪੈਚ ਵਰਕ ਹੈ ਇਹ ਸਾਰੇ, ਬਹੁਤ ਸੋਹਣਾ ਸੂਟ ਆ, ਲੁੱਕ ਬਹੁਤ ਸੋਹਣੀ ਆਉਣੀ ਹੈ ਪਾਉਣ ਤੋਂ ਬਾਅਦ। Ramtex ਬ੍ਰਾਂਡ ਆ ਤੇ ਕਾਟਨ ਦਾ ਸੂਟ ਆ ਜੀ। ਇਹ ਹੈਗਾ ਇਹਦਾ ਸਾਰੇ ਜਾਲ ਵਾਲਾ ਦੁਪੱਟਾ, ਦੁਪੱਟਾ ਹੀ ਉਲਟਾ ਹੈ ਤੇ ਸਿੱਧੀ ਸਾਈਡ ਇਹ ਵਾਲੀ ਆ, ਠੀਕ ਹੈ। ਸਾਰੇ ਦੁਪੱਟਾ ਜਾਲ ਮਿਲ ਜਾਏਗਾ। ਸੇਮ ਦੇ ਵਿੱਚ ਤੁਹਾਨੂੰ ਇਹ ਸੈਕਿੰਡ ਕਲਰ ਮਿਲ ਜਾਏਗਾ, ਦੋ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ, ਪੱਚੀ ਸੌ ਪ੍ਰਾਈਸ ਦੇ ਵਿੱਚ। ਇਹ ਸਟੱਫ ਬਿਲਕੁਲ ਨਵਾਂ ਜਿਹਾ ਜੀ, ਪਹਿਲਾਂ ਇਹਦਾ ਪ੍ਰਾਈਸ ਤੁਸੀਂ ਦੇਖਿਆ ਹੋਵੇਗਾ ਅਠਾਈ ਸੌ ਤੇ ਬੱਤੀ ਸੌ ਪ੍ਰਾਈਸ ਦੇ ਸੀਗੇ ਇਹ ਵਾਲੇ ਸੂਟ, ਤੇ ਅੱਜ ਤੁਹਾਨੂੰ ਪੱਚੀ ਸੌ ਦੇ ਵਿੱਚ ਦੇ ਰਹੇ ਹਾਂ। ਬਹੁਤ ਸੋਹਣਾ ਸਮਰ ਦੀ ਕਲੈਕਸ਼ਨ ਆ, ਘੇਰਾ ਵਰਕ ਹੈ ਜੀ, ਪਿਓਰ ਕਰੇਪ ਦੀ ਸਲਵਾਰ ਹੈ ਇਹਦੇ ਨਾਲ ਤੇ ਚਨੌਨ ਸ਼ਿਫੋਨ ਦਾ ਦੁਪੱਟਾ। ਇਹ ਜਿਹੜਾ ਸੂਟ ਹੈ ਇਹਨੂੰ ਤੁਸੀਂ ਦੋਨਾਂ ਮੌਸਮਾਂ 'ਚ ਵੀਅਰ ਕਰ ਸਕਦੇ ਹੋ, ਸਾਰੇ ਸੂਟ ਫੁੱਲ ਲਾਈਨਿੰਗ ਬਣਨਾ ਹੈ। ਇਹਦੇ ਵਿੱਚ ਇਹ ਸੈਕਿੰਡ ਕਲਰ ਆ, ਠੀਕ ਹੈ। ਇਹਦੀ ਸਲਵਾਰ ਦਾ ਕਲਰ ਦਿਖਾ ਦਿੰਦੇ ਆ ਜੀ, ਇਹ ਰਹੇਗਾ ਮਾਊਸੀਆ ਸ਼ੇਡ ਤੇ ਇੱਕ ਕਲਰ ਇਹ 'ਚ ਹੋਰ ਮਿਲ ਜਾਏਗਾ, ਇਹ ਵਾਲਾ ਸ਼ੇਡ ਹੈ। ਤਿੰਨ ਕਲਰ ਨੇ ਤੇ ਪ੍ਰਾਈਸ ਹੈਗਾ ਇਹ ਪੱਚੀ ਸੌ ਅੱਜ ਦੀ ਵੀਡੀਓ ਦਾ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਆਪਣੇ ਤੁਹਾਡੇ ਜਿਹੜੇ ਕੋਈ ਗਰੁੱਪ ਹੁੰਦੇ ਆ। ਤੇ ਇਹ ਹੈਗਾ ਜੀ ਨੈਕਸਟ ਕਲਰ, ਠੀਕ ਹੈ। ਮਸਲੀਨ ਦੀ ਸ਼ਰਟ ਸਲਵਾਰ ਇਹਦੇ ਨਾਲ ਤੇ ਚਨੌਨ ਸ਼ਿਫੋਨ ਦਾ ਇਦਾਂ ਦੁਪੱਟਾ ਰਹੇਗਾ, ਬਹੁਤ ਸੋਹਣਾ ਦੁਪੱਟਾ ਹੈ। ਕਲਰ ਆਪਸ਼ਨ ਇਹਦੇ ਵਿੱਚ ਸੈਕਿੰਡ ਨਿਓਨ ਆ ਜਾਏਗਾ ਜੀ, ਥਰਡ ਕਲਰ ਇਹ ਤਾਂਬਾ ਕਲਰ ਆ ਜਾਏਗਾ, ਬਹੁਤ ਸੋਹਣਾ, ਤੇ ਇੱਕ ਇਹ ਪੀਕੌਕ ਜੇ ਸ਼ੇਡ ਦੇ ਵਿੱਚ ਬਹੁਤ ਪਿਆਰਾ ਕਲਰ ਆ ਜਾਏਗਾ। ਚਾਰ ਕਲਰ ਨੇ ਜੀ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਪੱਚੀ ਸੌ ਇਹਨਾਂ ਸੂਟਾਂ ਦਾ ਪ੍ਰਾਈਸ ਆ ਤੇ ਦੋਨਾਂ ਮੌਸਮਾਂ 'ਚ ਤੁਸੀਂ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਵੈਸੇ ਸਮਰ ਦੀ ਕਲੈਕਸ਼ਨ ਆ। ਉਮੀਦ ਕਰਦੀ ਹਾਂ ਜੀ ਅੱਜ ਦੀ ਕਲੈਕਸ਼ਨ ਤੁਹਾਨੂੰ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.